ਸ਼ੀਤਲ ਅੰਗੁਰਾਲ ਕੋਲ ਮੇਰੇ ਫਾਦਰ ਗਏ ਤੇ ਉਹ ਲੈ ਕੇ ਗਏ, ਅਯੂਬ ਖਾਨ ਲੈ ਕੇ ਗਏ। ਫਿਰ ਉਹਨਾਂ ਨੇ ਮਤਲਬ ਸਾਡੇ ਤੋਂ ਪੂਰੇ ਮੈਟਰ ਦੇ ਸੋਲਵ ਕਰਨ ਦੇ ਅਹ ਸਾਡੇ ਤੋਂ ਪੰਜ ਲੱਖ ਰੁਪਈਆ ਲਿਆ ਇਹਨਾਂ ਨੇ।
ਜੀ।
ਉਹਨਾਂ ਨੇ ਜਦੋਂ ਵੀ ਜਾਂਦੇ ਸੀ ਸਾਡੇ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ ਤੇ ਸਾਡੇ ਤੋਂ ਪੰਜ ਲੱਖ ਵੀਹ ਹਜ਼ਾਰ ਰੁਪਏ ਲਏ ਉਹਨਾਂ ਟੋਟਲ।
ਹੂੰ ਕੌਣ ਸੀ ਉਹਨਾਂ ਦੇ ਬ੍ਰਦਰ ਸ਼ੀਤਲ ਅੰਗੁਰਾਲ ਦੇ, ਜਿਹੜੇ ਤੁਹਾਡੇ ਨਾਲ ਗੱਲਬਾਤ ਕਰਦੇ ਸੀ?
ਰਾਜਨ ਅੰਗੁਰਾਲ ਜੀ, ਰਾਜਨ ਅੰਗੁਰਾਲ।
ਇਹ ਜਿਸ ਮਾਮਲੇ 'ਚ ਪੈਸੇ ਲਏ ਸੀ, ਉਹ ਮਾਮਲਾ ਹੱਲ ਹੋਇਆ?
ਨਹੀਂ ਜੀ, ਹੱਲ ਵੀ ਨਹੀਂ ਹੋਇਆ, ਇਹਨਾਂ ਨੇ ਗੱਲ ਹੀ ਨਹੀਂ ਕੀਤੀ।
ਕਿਤੇ ਇਹ ਤਾਂ ਨਹੀਂ ਕਿ ਹੁਣ ਇਲੈਕਸ਼ਨ ਲੜ ਰਹੇ ਨੇ ਉਮੀਦਵਾਰ ਨੇ, ਕਿ ਤੁਸੀਂ ਸਹੀ ਸਮਾਂ ਲੱਭਿਆ ਕਿ ਇਹ ਸਹੀ ਸਮਾਂ ਹੈਗਾ ਉਹਨਾਂ ਨੂੰ ਪੋਲੀਟੀਕਲ ਤੌਰ ਤੇ ਉਹਨਾਂ ਨੂੰ ਕੋਈ ਡੈਮੇਜ ਪਹੁੰਚਾਇਆ ਜਾਵੇ, ਜਾਂ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਹੱਥ ਠੋਕੇ ਬਣ ਗਏ ਹੋ ਇਸ ਵਕਤ?
ਨਹੀਂ ਸਰ, ਇਲੈਕਸ਼ਨ ਪਹਿਲਾਂ ਵੀ ਤਾਂ ਹੋ ਕੇ ਗਈ ਹੈ, ਉਸ ਤੋਂ ਵੀ ਇਹਨਾਂ ਨੇ ਟਾਈਮ ਲਿਆ ਸੀ ਸਾਡੇ ਤੋਂ ਵੀ ਇਲੈਕਸ਼ਨ ਹੋ ਲੈਣ ਦਿਓ, ਉਸ ਤੋਂ ਬਾਅਦ ਤੁਹਾਨੂੰ ਪੈਸੇ ਵਾਪਸ ਕਰ ਦਾਂਗੇ। ਉਸਦੀ ਵੀ ਰਿਕਾਰਡਿੰਗ ਮੇਰੇ ਕੋਲ ਪਈ ਹੈ।
ਹੂੰ
ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਥੋੜ੍ਹਾ ਆ, ਸਾਡੇ ਤੋਂ ਪੈਸੇ ਲਏ, ਸਾਡੇ ਪੈਸੇ ਵਾਪਸ ਕਰ ਦੇਣ, ਸਾਡਾ ਇੰਨਾ ਹੀ ਮੈਟਰ ਹੈ।
ਜੀ
ਸਾਨੂੰ ਪੋਲੀਟੀਕਲ ਸਾਡਾ ਕੋਈ ਪ੍ਰੋਬਲਮ ਹੀ ਨਹੀਂ ਇਹਨਾਂ ਨਾਲ।
ਜੀ
ਜਦੋਂ ਸਲੀਮ ਨਾਲ ਗੱਲ ਕਰਦੇ ਆ, ਉਹ ਅਯੂਬ ਖਾਨ ਤੋਂ ਗੱਲ ਪਾ ਦਿੰਦਾ, ਅਯੂਬ ਨਾਲ ਕਰੋ ਗੱਲ, ਅਯੂਬ ਨਾਲ ਗੱਲ ਕਰੋ, ਉਹ ਕਹਿੰਦਾ ਰਾਜਨ ਅੰਗੁਰਾਲ ਨਾਲ ਗੱਲ ਕਰੋ।
ਹੂੰ
ਰਾਜਨ ਅੰਗੁਰਾਲ ਨਾਲ ਗੱਲ ਕਰਦੇ ਆ, ਉਹ ਕਹਿੰਦਾ ਮੇਰੇ ਨਾਲ ਗੱਲ ਹੀ ਕਿਉਂ ਕਰਦੇ ਆ।
ਹੂੰ ਇਹ ਰਾਜਨ ਅੰਗੁਰਾਲ ਨੂੰ ਪੈਸੇ ਦਿੱਤੇ ਸੀ ਜਾਂ ਅਯੂਬ ਖਾਨ ਨੂੰ ਪੈਸੇ ਜਾਂ ਸਲੀਮ ਪੈਸੇ ਦਿੱਤੇ ਕਿਸ ਨੂੰ ਸੀ ਤੁਸੀਂ?
ਇਹ ਸਲੀਮ ਆ ਜਿਹੜਾ, ਇਹਦਾ ਸ਼ੋਰੂਮ ਆ ਜੀ ਬੂਟਾ ਮੰਡੀ ਦੇ ਵਿੱਚ ਸ਼ੂਜ਼ ਦਾ, ਅਸੀਂ ਉੱਥੇ ਜਾ ਕੇ ਪੈਸੇ।
ਹੂੰ ਤੁਹਾਡੇ ਤੇ ਉਹਨਾਂ ਨੇ ਐਲੀਗੇਸ਼ਨ ਕੀ ਲਗਾਏ ਨੇ ਜੀ ਇਸ ਮੈਟਰ ਦੇ ਵਿੱਚ?
ਐਲੀਗੇਸ਼ਨ ਇਹ ਲੈ ਕੇ ਲਗਾਏ ਵੀ ਇਹ ਸਾਨੂੰ ਨਿਊਜ਼ੀਲੈਂਡ ਲੈ ਕੇ ਗਿਆ, ਇਹਨਾਂ ਨੇ ਆਸਟ੍ਰੇਲੀਆ ਲੈ ਕੇ ਜਾਣਾ ਸੀ, ਸਾਨੂੰ ਲੈ ਕੇ ਨਹੀਂ ਗਿਆ, ਅਹ ਮੈਂ ਵਾਪਸ ਆ ਗਿਆ ਵੀ ਸਾਡੇ ਪੈਸੇ ਵਾਪਸ ਕਰਵਾਓ।
ਹੂੰ ਸ਼ੀਤਲ ਅੰਗੁਰਾਲ ਭਾਜਪਾ ਦੇ ਜਿਮਨੀ ਚੋਣ ਦੇ ਵਿੱਚ ਉਮੀਦਵਾਰ ਨੇ। ਬੜੇ ਸਾਰੇ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਲੈ ਕੇ ਸਵਾਲ ਉੱਠਦੇ ਨੇ। ਤਾਂ ਸਾਡੇ ਨਾਲ ਅੱਜ ਆਸਟ੍ਰੇਲੀਆ ਤੋਂ ਸੰਦੀਪ ਕੁਮਾਰ ਜੁੜੇ ਨੇ, ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਕਿ ਕੁਝ ਮਸਲਾ ਹੈ ਜਿਹੜਾ ਅਸੀਂ ਮੀਡੀਆ ਦੇ ਰਾਹੀਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਤਾਂ ਅਸੀਂ ਇਸ ਦਾ ਪੱਖ ਲਾਜ਼ਮੀ ਤੌਰ ਤੇ ਸ਼ੀਤਲ ਅੰਗੁਰਾਲ ਤੋਂ ਵੀ ਲੈਣਾ ਚਾਹਾਂਗੇ ਇਸ ਤੋਂ ਬਾਅਦ। ਤਾਂ ਇਹ ਪੂਰਾ ਮਾਮਲਾ ਹੈ ਕਿ ਕਿਸ ਮਾਮਲੇ ਦੇ ਵਿੱਚ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ। ਤਾਂ ਸੰਦੀਪ ਕੁਮਾਰ ਸਾਡੇ ਨਾਲ ਜੁੜੇ ਨੇ, ਉਹਨਾਂ ਨੇ ਸਿੱਧੇ ਤੌਰ ਤੇ ਸਾਨੂੰ ਦੱਸਿਆ ਕਿ ਕੁਝ ਇੱਕ ਕੇਸ ਦੇ ਵਿੱਚ ਜਿਹੜਾ ਹੈਗਾ ਸਾਡੇ ਨਾਲ ਫਰਾਡ ਕੀਤਾ ਗਿਆ ਸ਼ੀਤਲ ਅੰਗੁਰਾਲ ਹੋਰਾਂ ਦੇ ਵੱਲੋਂ, ਜਿਹੜੇ ਉਸ ਵੇਲੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਸਨ। ਤਾਂ ਸੰਦੀਪ ਜੀ ਸਾਡੇ ਨਾਲ ਆਸਟ੍ਰੇਲੀਆ ਤੋਂ ਜੁੜੇ ਨੇ। ਸੰਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you ਬਾਈ ਜੀ।
ਸੰਦੀਪ ਜੀ, ਕੀ ਮਾਮਲਾ ਹੈ? ਤੁਸੀਂ ਸ਼ੀਤਲ ਅੰਗੁਰਾਲ ਨੂੰ ਕਿਵੇਂ ਜਾਣਦੇ ਹੋ, ਕਿਵੇਂ ਉਹਨਾਂ ਦੇ ਸੰਪਰਕ ਦੇ ਵਿੱਚ ਆਏ, ਕਿਹੜਾ ਮਾਮਲਾ, ਕਿਹੜੇ ਮਾਮਲੇ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ ਜਾਂ ਪੈਸੇ ਨੂੰ ਲੈ ਕੇ ਠੱਗੀ ਹੋਈ ਹੈ?
ਇਹ ਜੀ ਸ਼ੀਤਲ ਅੰਗੁਰਾਲ ਨੂੰ ਅਸੀਂ ਪਹਿਲਾਂ ਕਦੀ ਨਹੀਂ ਮਿਲੇ ਸੀਗੇ। ਕੋਈ ਇੱਕ ਮੈਟਰ ਸੀਗਾ ਕਿਸੇ ਬੰਦੇ ਦਾ, ਨਿਊਜ਼ੀਲੈਂਡ ਆਇਆ ਸੀ ਤੇ ਨਿਊਜ਼ੀਲੈਂਡ ਆ ਕੇ ਵਾਪਸ ਜਾ ਕੇ ਉਹਨੇ ਨਾ ਮੇਰੇ ਤੇ ਕੰਪਲੇਂਟ ਦੇ ਦਿੱਤੀ ਸੀ ਪੁਲਿਸ ਨੂੰ।
ਜੀ।
ਤੇ ਮੈਂ ਆਪਣੇ ਫੈਮਿਲੀ ਫਰੈਂਡ ਨਾਲ ਕੰਸਲਟ ਕੀਤਾ, ਮੈਂ ਕਿਹਾ ਯਾਰ ਇੱਦਾਂ ਮੇਰੇ ਤੇ ਕੰਪਲੇਂਟ ਹੋਈ ਹੈ।
ਜੀ।
ਉਹ ਕਹਿੰਦਾ ਵੀ ਮੇਰਾ ਕਜ਼ਨ ਹੈ ਅਯੂਬ ਖਾਨ, ਉਹ ਸ਼ੀਤਲ ਅੰਗੁਰਾਲ ਦੇ ਵੈਰੀ ਬਹੁਤ ਜ਼ਿਆਦਾ ਕਲੋਜ਼ ਆ, ਤੇ ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਵੀ ਸਾਡਾ ਪੁਲਿਸ ਨੁਕਸਾਨ ਨਾ ਕਰੇ, ਕਿਉਂਕਿ ਐਨ ਆਰ ਆਈ ਹੈਗੇ ਸਾਰੇ, ਵੀ ਆਉਣਾ ਜਾਣਾ ਹੁੰਦਾ, ਵੀ ਵੀ ਉੱਥੇ ਰੁਕਣਾ ਜਾਈਏ, ਇੱਥੇ ਕੰਮ ਕਾਰ ਖਰਾਬ ਹੁੰਦਾ।
ਹੂੰ। ਹੂੰ। ਜੀ। ਹੂੰ।
ਤੇ ਉਹਨਾਂ ਨੇ ਸ਼ੀਤਲ ਅੰਗੁਰਾਲ ਕੋਲ ਮੇਰੇ ਫਾਦਰ ਗਏ ਤੇ ਉਹ ਲੈ ਕੇ ਗਏ, ਅਯੂਬ ਖਾਨ ਲੈ ਕੇ ਗਏ, ਤੇ ਸ਼ੀਤਲ ਅੰਗੁਰਾਲ ਨੇ ਡੀਐਸਪੀ ਨੂੰ ਫੋਨ ਵੀ ਕੀਤਾ।
ਜੀ। ਜੀ।
ਉਸ ਵੇਲੇ ਤਰਸੇਮ ਮਸੀਹ ਸੀ ਡੀਐਸਪੀ ਸਾਹਿਬ, ਉਹਨਾਂ ਨਾਲ ਗੱਲ ਕੀਤੀ ਵੀ ਇਹਨਾਂ ਦਾ ਨੁਕਸਾਨ ਨਾ ਕਰਿਓ।
ਜੀ।
ਤੇ ਸ਼ੀਤਲ ਅੰਗੁਰਾਲ ਉਹਨਾਂ ਨੇ ਕਹਿ ਦਿੱਤਾ ਵੀ ਅਯੂਬ ਖਾਨ ਜਿਹੜਾ ਮੇਰਾ ਐਜ਼ ਅ ਪੀਏ ਕੰਮ ਕਰਦਾ, ਜਿੱਥੇ ਵੀ ਜਾਣਾ ਤੁਸੀਂ ਅਯੂਬ ਖਾਨ ਨੂੰ ਨਾਲ ਲੈ ਕੇ ਜਾਓ, ਵੀ ਤੁਹਾਡੇ ਨਾਲ ਜਾਊਗਾ ਹਰ ਜਗ੍ਹਾ।
ਹੂੰ।
ਤੇ ਅਯੂਬ ਗਿਆ ਵੀ ਸਾਡੇ ਨਾਲ ਕਾਫੀ ਕਾਫੀ ਜਗ੍ਹਾ।
ਜੀ।
ਫਿਰ ਉਹਨਾਂ ਨੇ ਮਤਲਬ ਸਾਡੇ ਤੋਂ ਪੂਰੇ ਮੈਟਰ ਦੇ ਸੋਲਵ ਕਰਨ ਦੇ ਸਾਡੇ ਤੋਂ ਪੰਜ ਲੱਖ ਰੁਪਈਆ ਲਿਆ ਇਹਨਾਂ ਨੇ।
ਜੀ।
ਸ਼ੀਤਲ ਅੰਗੁਰਾਲ ਉਹਨਾਂ ਨਾਲ ਸਾਡੀ ਇੱਕ ਦੋ ਵਾਰੀ ਗੱਲ ਹੋਈ, ਉਹਨਾਂ ਦੇ ਬ੍ਰਦਰ ਨੇ ਮੁੜ ਕੇ ਸਾਰੀ ਪੈਰਵਾਈ ਕੀਤੀ।
ਜੀ। ਹੂੰ।
ਉਹ ਸਾਡੇ ਨਾਲ ਐਸਪੀ ਸਾਹਿਬ ਦੇ ਆਫਿਸ ਵੀ ਗਏ, ਡੀਐਸਪੀ ਸਾਹਿਬ ਕੋਲ ਵੀ ਗਏ, ਤੇ ਉਹਨਾਂ ਨੇ ਜਦੋਂ ਵੀ ਜਾਂਦੇ ਸੀ ਸਾਡੇ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ, ਤੇ ਸਾਡੇ ਤੋਂ ਪੰਜ ਲੱਖ ਵੀਹ ਹਜ਼ਾਰ ਰੁਪਏ ਲਏ ਉਹਨਾਂ ਨੇ ਟੋਟਲ।
ਹੂੰ। ਹੂੰ। ਕੌਣ ਸੀ ਉਹਨਾਂ ਦੇ ਬ੍ਰਦਰ ਸ਼ੀਤਲ ਅੰਗੁਰਾਲ ਦੇ, ਜਿਹੜੇ ਤੁਹਾਡੇ ਨਾਲ ਗੱਲਬਾਤ ਕਰਦੇ ਸੀ?
ਰਾਜਨ ਅੰਗੁਰਾਲ ਜੀ, ਰਾਜਨ ਅੰਗੁਰਾਲ।
ਜੀ। ਜੀ। ਇਹ ਕੇਸ ਸ਼ੁਰੂ ਕਿਵੇਂ ਹੁੰਦਾ ਜੀ? ਕੌਣ ਵਿਅਕਤੀ ਸੀ ਜਿਹਨੇ ਤੁਹਾਡੇ ਤੇ, ਜਿਹੜਾ ਤੁਸੀਂ ਕਿਹਾ ਕਿ ਇੱਕ ਵਿਅਕਤੀ ਸੀ ਆਸਟ੍ਰੇਲੀਆ ਤੋਂ ਗਿਆ ਸੀ, ਕੌਣ, ਕੀ ਸ਼ੁਰੂ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਸੀ ਜੀ ਇਹ?
ਮਾਮਲਾ ਸ਼ੁਰੂ ਇਦਾਂ ਜੀ, ਉਹ ਆਪਣਾ ਉਹ ਵੀ ਸਾਡੇ ਫੈਮਿਲੀ ਦੇ ਫਰੈਂਡ ਦੇ ਵਿੱਚੋਂ ਹੀ ਸੀਗੇ। ਉਹ ਮੁੰਡੇ ਨੇ ਆਉਣਾ ਸੀਗਾ ਨਿਊਜ਼ੀਲੈਂਡ, ਨਿਊਜ਼ੀਲੈਂਡ ਆਇਆ, ਉਹਦਾ ਨਹੀਂ ਦਿਲ ਲੱਗਾ, ਵਾਪਸ ਚਲ ਗਿਆ।
ਹੂੰ।
ਮੁੜ ਕੇ ਇੱਥੇ ਕਰੋਨਾ ਵਾਇਰਸ ਆ ਗਿਆ, ਮੈਂ ਵੀ ਵਾਪਸ ਨਹੀਂ ਗਿਆ।
ਜੀ।
ਉਹਨੂੰ ਇਦਾਂ ਲੱਗਾ ਵੀ ਇਹਨਾਂ ਨੇ ਸ਼ਾਇਦ ਪੈਸੇ ਵਾਪਸ ਨਹੀਂ ਦੇਣੇ ਜਾਂ ਕੋਈ ਵੀ ਮੈਟਰ ਹੈ। ਉਹਨੂੰ ਪਤਾ ਸੀਗਾ ਪੈਸੇ ਕਿਸ ਬੰਦੇ ਨੇ ਲਏ। ਪਰ
ਪਰ ਮੈਂ ਤੁਹਾਨੂੰ ਤੁਹਾਨੂੰ ਰੋਕਣ, ਜਦੋਂ ਕਰੋਨਾ ਟਾਈਮ ਸੀ ਉਸ ਵੇਲੇ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਇਹ ਐਮਐਲਏ ਬਣੀ ਨਹੀਂ ਸੀਗੇ।
ਨਹੀਂ, ਉਦੋਂ ਉਦੋਂ ਉਹਨੇ ਬੰਦੇ ਨੇ ਕੰਪਲੇਂਟ ਨਹੀਂ ਦਿੱਤੀ। ਉਦੋਂ ਮੈਂ ਕਰੋਨਾ ਤੋਂ ਬਾਅਦ ਇੰਡੀਆ ਆਇਆ ਹੀ ਨਹੀਂ। ਉਹਨੇ ਫਿਰ ਮੇਰੇ ਮਦਰ ਫਾਦਰ ਲਾਸਟ ਈਅਰ ਵਾਪਸ ਆਏ ਇੰਡੀਆ, ਕਿਉਂਕਿ ਕਰੋਨਾ ਵਿੱਚ ਉਹ ਵੀ ਇੱਥੇ ਹੀ ਰਹੇ ਤਿੰਨ ਚਾਰ ਸਾਲ।
ਹੂੰ। ਜੀ। ਜੀ।
ਜਦੋਂ ਵਾਪਸ ਗਏ, ਉਹਨਾਂ ਨੇ ਦੇਖਿਆ ਵੀ ਇਹਦੇ ਮਦਰ ਫਾਦਰ ਆਏ ਆ, ਤੇ ਉਦੋਂ ਉਹਨਾਂ ਨੇ ਕੰਪਲੇਂਟ ਦੇ ਦਿੱਤੀ। ਉਦੋਂ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ।
ਹੂੰ। ਜੀ।
ਹਾਂਜੀ, ਉਸ ਉਦੋਂ ਫਿਰ ਸਾਰੀ ਗੱਲਬਾਤ ਇਹ ਹੋਈ। ਲਾਸਟ ਈਅਰ ਇਹਨਾਂ ਨੇ ਜੂਨ ਜੁਲਾਈ ਦੇ ਵਿੱਚ ਦਿੱਤੀ ਸੀ ਜੀ ਕੰਪਲੇਂਟ।
ਹੂੰ। ਤੁਹਾਡੇ ਕੋਲ ਕੋਈ ਐਵੀਡੈਂਸ ਹੈ ਇਹੋ ਜਿਹੇ ਜਿਹੜੇ ਨੂੰ ਲੱਗ ਕੇ ਕਿ ਹਵਾ ਹਵਾਈ ਗੱਲ ਆ ਕਿ ਪੈਸੇ ਲਏ ਕਿਸ ਤਰੀਕੇ ਨਾਲ ਤੁਹਾ ਜੀ?
ਭਾਈ ਮੇਰੇ ਕੋਲ ਸਾਰੀਆਂ ਰਿਕਾਰਡਿੰਗ, ਜਿਹੜੇ ਆਪਣਾ ਸਲੀਮ ਇੱਕ ਮੁੰਡਾ ਤੇ ਅਯੂਬ ਖਾਨ, ਜਿਹੜਾ ਅਯੂਬ ਖਾਨ ਤੇ ਸਲੀਮ ਦੋਨੇ ਕਜ਼ਨ ਆ।
ਇਹ ਇਹ ਸ਼ੀਤਲ ਅੰਗੁਰਾਲ ਦੇ ਵਰਕਰ ਆ, ਤੁਸੀਂ ਇਹਨਾਂ ਦੀਆਂ ਸਾਰੇ ਪਾਸੇ ਇਹਨਾਂ ਦੀਆਂ ਫੋਟੋਜ਼ ਵੀ ਦੇਖ ਸਕਦੇ ਹੋ ਉਹਨਾਂ ਨਾਲ, ਤੇ ਵੀਡੀਓਜ਼ ਦੇ ਵਿੱਚ ਵੀ ਨਾਲ ਹੀ ਹੁੰਦਾ ਹੈ ਅਯੂਬ ਖਾਨ।
ਹੂੰ ਹੂੰ
ਤੇ ਮੇਰੇ ਕੋਲ ਸਾਰੀਆਂ ਰਿਕਾਰਡਿੰਗ ਪਈਆਂ ਜੀ ਇਹਨਾਂ ਦੀਆਂ, ਸਾਰੀ ਕਨਵਰਸੇਸ਼ਨ ਦੀਆਂ।
ਜੀ
ਐਮਐਲਏ ਸਾਹਿਬ ਨੇ ਹੁਣ ਆ ਕਿਹਾ, ਐਮਐਲਏ ਸਾਹਿਬ ਨੇ ਐਸਪੀ ਸਾਹਿਬ ਨੂੰ ਕਹਿ ਦਿੱਤਾ, ਐਸਪੀ ਸਾਹਿਬ ਨੂੰ ਅਸੀਂ ਪੈਸੇ ਦੇ ਕੇ ਆਏ ਹਾਂ।
ਜੀ ਜੀ
ਉਹ ਸਾਰੀਆਂ ਰਿਕਾਰਡਿੰਗਸ ਪਈਆਂ ਜੀ।
ਹੂੰ ਜੀ ਕਿੰਨੇ ਰੁਪਏ ਦੀ ਡਿਮਾਂਡ ਕੀਤੀ ਗਈ ਸੀ ਜੀ?
ਤੇ ਜੀ ਇਹਨਾਂ ਨੇ ਪੰਜ ਲੱਖ ਸਾਡੇ ਤੋਂ ਇੱਕ ਲਿਆ ਇਹਨਾਂ ਨੇ, ਇਹਨਾਂ ਨੇ ਡੇਢ ਲੱਖ ਰੁਪਏ ਪਹਿਲਾਂ ਕਹੇ ਸੀ, ਤਰਸੇਮ ਮਸੀਹ ਡੀਐਸਪੀ ਨੇ ਡਿਮਾਂਡ ਕੀਤੀ ਹੈ।
ਹੂੰ
ਸਾਨੂੰ ਨਹੀਂ ਲੱਗਦਾ ਕਿਸੇ ਪੁਲਿਸ ਅਫਸਰ ਨੇ ਪੈਸਾ ਮੰਗਿਆ ਜਾਂ ਕੋਈ ਡਿਮਾਂਡ ਕੀਤੀ ਹੈ।
ਹੂੰ ਹੂੰ
ਇਹਨਾਂ ਨੇ ਆਪ ਹੀ ਸਾਰੇ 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 ਪੈਸੇ ਰੱਖੇ ਆ।
ਹੂੰ
ਇਹਨਾਂ ਨੇ ਜਦੋਂ ਡੇਢ ਲੱਖ ਰੁਪਏ ਤਰਸੇਮ ਮਸੀਹ ਡੀਐਸਪੀ ਉਹਨਾਂ ਦਾ ਲਿਆ, ਫਿਰ ਉਹਨਾਂ ਦੀ ਜੀ ਟਰਾਂਸਫਰ ਹੋ ਗਈ, ਉਹਨਾਂ ਦੀ ਜਗ੍ਹਾ ਸੁਰਿੰਦਰ ਧੋਗੜੀ ਡੀਐਸਪੀ ਸਾਹਿਬ ਆਏ, ਉਹਨਾਂ ਦੇ ਇਹਨਾਂ ਨੇ ਉਹਨਾਂ ਦੇ ਨਾਮ ਤੋਂ ਵੀ ਪੈਸੇ ਲਏ ਸਾਡੇ ਤੋਂ।
ਹੂੰ ਜੀ
ਫਿਰ ਉਹਨਾਂ ਨੇ ਐਸਪੀ ਮਨਪ੍ਰੀਤ ਸਿੰਘ ਢਿੱਲੋਂ ਹੈਗੇ ਆ ਆਪਣੇ ਰੂਰਲ ਜਲੰਧਰ, ਉਹਨਾਂ ਦੇ ਨਾਮ ਤੇ ਵੀ ਪੈਸੇ ਲਏ ਆ ਜੀ।
ਹੂੰ ਹੂੰ ਜੀ ਹੂੰ ਇਹ ਜਿਸ ਮਾਮਲੇ 'ਚ ਪੈਸੇ ਲਏ ਸੀ ਉਹ ਮਾਮਲਾ ਹੱਲ ਹੋਇਆ?
ਨਹੀਂ ਜੀ, ਹੱਲ ਵੀ ਨਹੀਂ ਹੋਇਆ, ਇਹਨਾਂ ਨੇ ਗੱਲ ਹੀ ਨਹੀਂ ਕੀਤੀ। ਮੇਰੀ ਐਸਪੀ ਸਾਹਿਬ ਨਾਲ ਹੋਈ ਪਿਛਲੇ ਹਫਤੇ ਗੱਲ, ਉਹ ਕਹਿੰਦੇ ਮੇਰੇ ਕੋਲ ਤਾਂ ਇਨਕੁਆਇਰੀ ਨਹੀਂ ਆਈ ਇਹ, ਤੇ ਮੈਂ ਕਿੱਦਾਂ ਪੈਸੇ ਲੈ ਲਏ।
ਹੂੰ
ਜੇ ਕਹਿੰਦੇ ਮੇਰੇ ਕੋਲ ਕੋਈ ਕੇਸ ਹੋਊਗਾ ਤੇ ਮੈਂ ਪੈਸੇ ਲਊਂਗਾ।
ਹੂੰ
ਕਹਿੰਦੇ ਸਾਡਾ ਨਾਲੇ ਨਾਲੇ ਉਹ ਸਰ ਉਹਨਾਂ ਨੇ ਨਹੀਂ, ਉਹਨਾਂ ਦਾ ਰੈਪੂਟੇਸ਼ਨ ਐਸਪੀ ਸਾਹਿਬ ਦਾ ਇਦਾਂ ਦਾ, ਉਹ ਨਹੀਂ ਪੈਸੇ ਲੈਂਦੇ।
ਹੂੰ ਹੂੰ
ਹੁਣ ਸਾਨੂੰ ਤਾਂ ਇਹ ਕਹੀ ਜਾਂਦੇ ਸਾਡੇ ਤੋਂ ਮੰਗੇ, ਅਸੀਂ ਸਾਡੇ ਤੇ ਕੰਪਲੇਂਟ ਹੋਈ, ਅਸੀਂ ਤਾਂ ਮੈਟਰ ਸੋਲਵ ਕਰਾਉਣਾ ਚਾਹੁੰਦੇ।
ਹੂੰ
ਇਹਨਾਂ ਦੇ ਨਾਲ ਜਿਹੜੇ ਸਾਨੂੰ ਕਹਿੰਦੇ ਸੀ ਜੇ ਤੁਸੀਂ ਰਾਜੀਨਾਮਾ ਕੀਤਾ ਸੀ, ਦੂਸਰੀ ਪਾਰਟੀ ਨਾਲ ਰਾਜੀਨਾਮਾ ਕਰਨ ਨੂੰ ਫਿਰਦੇ ਸੀਗੇ।
ਹੂੰ
ਇਹ ਕਹਿੰਦੇ ਜੇ ਤੁਸੀਂ ਦੂਸਰੀ ਪਾਰਟੀ ਨਾਲ ਰਾਜੀਨਾਮਾ ਕੀਤਾ, ਅਸੀਂ ਤੁਹਾਡੇ ਅਗੇਂਸਟ ਚੱਲਾਂਗੇ।
ਹੂੰ
ਹੁਣ ਮੈਂ ਵੀ ਐਨ ਆਰ ਆਈ, ਮੇਰੇ ਫਾਦਰ ਗਵਰਨਮੈਂਟ ਜੋਬ ਤੋਂ ਰਿਟਾਇਰ ਹੋਏ ਆ, ਉਹ ਸਾਰੇ ਸ਼ਰੀਫ ਬੰਦੇ ਆ।
ਹੂੰ ਹੂੰ
ਇਹਨਾਂ ਨੇ ਸਾਰੇ ਸਾਨੂੰ ਗੱਲਾਂ 'ਚ ਲੈ ਕੇ ਸਾਡਾ ਫਰਾਡ ਕੀਤਾ।
ਹੂੰ ਤੁਹਾਡੇ ਕੋਲ ਆਡੀਓ ਕੋਈ ਕੋਈ ਇਹੋ ਜਿਹਾ ਕੋਈ ਸੋਲਿਡ ਐਵੀਡੈਂਸ ਹੋਵੇ?
ਹਾਂਜੀ ਸਰ, ਸਾਰੀ ਰਿਕਾਰਡਿੰਗ ਹੈਗੀ ਆ। ਹੁਣ ਇਹ ਕਹਿੰਦੇ ਜਦੋਂ ਸਾਡੇ ਤੇ ਐਫ ਆਈ ਆਰ ਹੋ ਗਈ ਕਿ ਦਰਜ ਹੋ ਗਈ ਸੀ ਨਾ, ਉਸ ਤੋਂ ਬਾਅਦ ਇਹ ਕਹਿੰਦੇ ਸੀ ਇਨਕੁਆਇਰੀ ਲਾਓ, ਕਿਉਂਕਿ ਉਦੋਂ ਇਹ ਬੀਜੇਪੀ 'ਚ ਐਂਟਰ ਹੋ ਗਏ ਸੀਗੇ।
ਹੂੰ
ਉਹ ਵੀ ਕਹਿੰਦੇ ਬੀਜੇਪੀ ਦੇ ਜਿਹੜਾ ਇਲੈਕਸ਼ਨ ਕਮਿਸ਼ਨਰ ਆ ਸਲੀਮ ਨਾਲ ਜਦੋਂ ਮੇਰੀ ਸਾਰੀ ਕਨਵਰਸੇਸ਼ਨ ਦੀ ਰਿਕਾਰਡਿੰਗ ਹੈਗੀ, ਉਹ ਸਲੀਮ ਮੈਨੂੰ ਇਹ ਕਹੇ ਸੀ ਬਾਰ-ਬਾਰ ਕਿ ਸਾਡੇ ਬੀਜੇਪੀ ਦੇ ਜਿਹੜੇ ਕਮਿਸ਼ਨ ਇਲੈਕਸ਼ਨ ਕਮਿਸ਼ਨਰ ਉਹ ਸਾਡਾ ਆ, ਤੁਸੀਂ ਇਨਕੁਆਇਰੀ ਲਾਓ, ਤੁਹਾਡਾ ਅਸੀਂ ਪਰਚੇ ਚੋਂ ਨਾਂ ਕਢਾ ਦਾਂਗੇ।
ਹੂੰ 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 ਹੂੰ
ਸਰ ਅਸੀਂ ਇਹਨਾਂ ਦੇ ਯਕੀਨ ਹੀ ਸਰ ਸਲੀਮ ਜਿਹੜਾ ਅਯੂਬ ਖਾਨ ਦਾ ਬ੍ਰਦਰ ਆ, ਇਹ ਸਰ ਦੋਨੇ ਐਸੋਸੀਏਟ ਆ ਸ਼ੀਤਲ ਅੰਗੁਰਾਲ ਨਾਲ ਤੇ ਰਾਜਨ ਅੰਗੁਰਾਲ ਨਾਲ।
ਕੌਣ ਕਹਿ ਰਿਹਾ ਸੀ? ਹੂੰ ਕਿਹੜੀਆਂ ਆਡੀਓ ਤੁਹਾਡੇ ਕੋਲ ਜਿਨ੍ਹਾਂ ਨੂੰ ਲੈ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਕੋਲ ਸਬੂਤ ਨੇ?
ਹਾਂਜੀ ਸਰ, ਮੈਂ ਸੁਣਾ ਵੀ ਸਕਦਾ ਤੁਹਾਨੂੰ ਇੱਥੇ ਸਾਰੀਆਂ ਰਿਕਾਰਡਿੰਗਸ ਆਪਣੇ ਵਿੱਚ
ਜੀ
ਕੱਢ ਦਿੰਦਾ ਆ ਤੁਹਾਨੂੰ। ਮੈਂ ਪਹਿਲਾਂ ਇੱਕ ਆਪਣੇ ਐਸਪੀ ਸਾਹਿਬ ਨੂੰ ਮੈਂ ਰਿਕਾਰਡਿੰਗ ਭੇਜੀ ਸੀਗੀ ਆ, ਮੈਂ ਤੁਹਾਨੂੰ ਉਹ ਸੁਣਾ ਹੀ ਦਿੰਦਾ ਵਿੱਚ।
ਜੀ ਜੀ।
ਓਕੇ।
ਮਹੀਨੇ ਡੇਢ ਮਹੀਨੇ ਤੱਕ ਆਪ ਹੀ ਦੱਸ ਦਾਂਗਾ ਕੀ ਹੋਇਆ।
ਹਾਂਜੀ ਹਾਂਜੀ
ਚਲੋ ਜੀ, ਚਲੋ ਮਹੀਨੇ ਡੇਢ ਮਹੀਨੇ ਬਾਅਦ ਇਹ ਨੌਵੇਂ ਦਸ ਨੌਵੇਂ ਨੌਵੇਂ ਮਹੀਨੇ ਦੀ ਗੱਲ, ਮਾਮਾ ਜੀ ਬਾਰ੍ਹਵੇਂ ਮਹੀਨੇ ਇੱਧਰ ਆ ਗਏ, ਪਤਾ ਲੱਗਿਆ ਕੋਈ ਅਪਡੇਸ਼ਨ ਹੋਈ ਨਹੀਂ ਨਾ।
ਹਾਂਜੀ ਹਾਂਜੀ
ਤੁਸੀਂ ਇਹ ਆਡੀਓ ਆਡੀਓ ਸਾਨੂੰ ਭੇਜ ਦੇਣਾ, ਅਸੀਂ ਇਸ ਇੰਟਰਵਿਊ ਦੇ ਵਿੱਚ ਲਾਜ਼ਮੀ ਤੌਰ ਤੇ ਰੱਖਾਂਗੇ।
ਹਾਂਜੀ ਸਰ, ਉਹ ਤੁਹਾਨੂੰ ਸਾਰੀਆਂ ਰਿਕਾਰਡਿੰਗਸ ਜਿੰਨੀਆਂ ਮੇਰੀਆਂ ਦੋ ਤਿੰਨ ਮਹੀਨੇ ਤੋਂ ਪੁਰਾਣੀਆਂ, ਚਾਰ ਮਹੀਨੇ ਤੋਂ ਸਾਰੀ ਗੱਲਬਾਤ ਹੋਈ ਆ, ਤੇ ਮੈਂ ਤੁਹਾਨੂੰ ਸਾਰੀ ਰਿਕਾਰਡਿੰਗਸ ਭੇਜ ਦਾਂਗਾ, ਮੇਰੇ ਕੋਲ ਸਾਰੀਆਂ ਹੀ ਪਈਆਂ ਜੀ।
ਤਾਂ ਇਸ ਤੋਂ ਹੂੰ ਹੂੰ ਇਹ ਇਹ ਕਈ ਵਾਰੀ ਹੁੰਦਾ ਕਿ ਜਦੋਂ ਕੋਈ ਵਿਅਕਤੀ ਜਿਹੜਾ ਹੁੰਦਾ ਕੋਈ ਇਲੈਕਸ਼ਨ ਲੜਦਾ, ਉਹਦੇ ਖਿਲਾਫ ਇਸ ਤਰੀਕੇ ਦੀ ਸਿਆਸੀ ਸ਼ਰਾਰਤ ਕੀਤੀ ਜਾਂਦੀ ਹੈ।
ਹਾਂਜੀ।
ਕਿਤੇ ਇਹ ਤਾਂ ਨਹੀਂ ਕਿ ਹੁਣ ਇਲੈਕਸ਼ਨ ਲੜ ਰਹੇ ਨੇ ਉਮੀਦਵਾਰ ਨੇ ਕਿ ਤੁਸੀਂ ਸਹੀ ਸਮਾਂ ਲੱਭਿਆ ਕਿ ਸਹੀ ਸਮਾਂ ਹੈਗਾ ਉਹਨਾਂ ਨੂੰ ਪੋਲੀਟੀਕਲ ਤੌਰ ਤੇ ਉਹਨਾਂ ਨੂੰ ਕੋਈ ਡੈਮੇਜ ਪਹੁੰਚਾਇਆ ਜਾਵੇ, ਜਾਂ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਹੱਥ ਠੋਕੇ ਬਣ ਗਏ ਹੋ ਇਸ ਵਕਤ?
ਨਹੀਂ ਸਰ, ਮੇਰਾ ਪੋਲੀਟੀਕਲ ਕਿਸੇ ਨਾਲ ਲਿੰਕ ਹੀ ਨਹੀਂ ਹੈਗਾ, ਮੈਂ ਨਾ ਹੀ ਆਪਣਾ ਸਾਨੂੰ ਹੁਣ ਵੀ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਥੋੜ੍ਹਾ ਆ, ਸਾਡੇ ਤੋਂ ਪੈਸੇ ਲਏ, ਸਾਡੇ ਪੈਸੇ ਵਾਪਸ ਕਰ ਦੇਣ, ਸਾਡਾ ਇੰਨਾ ਹੀ ਮੈਟਰ ਹੈ, ਸਾਨੂੰ ਪੋਲੀਟੀਕਲ ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਇਹਨਾਂ ਨਾਲ।
ਜੀ ਜੀ ਜੀ। ਇਸ ਇਸ ਤੋਂ ਬਾਅਦ ਤੁਹਾਡੇ ਤੱਕ ਅਪਰੋਚ ਕੀਤੀ ਕਿਸੇ ਨੇ ਇਸ ਗੱਲ ਦੀ ਗੱਲ ਨੂੰ ਲੈ ਕੇ ਕਿ ਤੁਸੀਂ?
ਮੇਰੀ ਨਾ ਮੇਰੀ ਰਾਜਨ ਅੰਗੁਰਾਲ ਨਾਲ ਕਦੀ ਫੋਨ ਤੇ ਗੱਲ ਨਹੀਂ ਹੋਈ ਇਸ ਮੈਟਰ ਤੇ, ਮੇਰੇ ਫਾਦਰ ਹੀ ਜਾਂਦੇ ਸੀਗੇ, ਉਹਨਾਂ ਨਾਲ ਵੀ ਡਾਇਰੈਕਟ ਕਦੀ ਫੋਨ ਤੇ ਗੱਲ ਨਹੀਂ ਹੁੰਦੀ ਸੀ, ਕਿਉਂਕਿ ਅਯੂਬ ਹੀ ਲੈ ਕੇ ਜਾਂਦਾ ਸੀ, ਉਹੀ ਸਾਰੀ ਗੱਲ ਕਰਦਾ ਸੀਗਾ।
ਹੂੰ ਹੂੰ ਹੂੰ
ਤੇ ਹੁਣ ਮੇਰਾ ਨੰਬਰ ਵੀ ਨਹੀਂ ਸੀ ਰਾਜਨ ਅੰਗੁਰਾਲ ਕੋਲ। ਮੈਨੂੰ ਹੁਣ ਪਿਛਲੇ ਦੋ ਤਿੰਨ ਹਫ਼ਤੇ ਤੋਂ ਜਦੋਂ ਮੈਂ ਮੀਡੀਆ ਨਾਲ ਮੈਂ ਕਿਹਾ ਵੀ ਮੈਂ ਮੀਡੀਆ ਨਾਲ ਗੱਲ ਕਰਾਂਗਾ, ਮੈਂ ਲਾਈਵ ਹੋਵਾਂਗਾ ਫੇਸਬੁੱਕ ਤੇ, ਤੇ ਉਦੋਂ ਰਾਜਨ ਅੰਗੁਰਾਲ ਫੋਨ ਆਣੇ ਸ਼ੁਰੂ ਹੋ ਗਏ ਸੀ।
ਹੂੰ ਹੂੰ ਆਖਰੀ ਟਾਈਮ
ਮੈਟਰ ਸੋਲਵ ਕਰ ਰਹੇ ਇਹਨਾਂ ਨੇ ਸਰ ਮੇਰੇ ਤੋਂ ਤਿੰਨ ਚਾਰ ਵਾਰੀ ਟਾਈਮ ਲੈ ਗਏ, ਤੂੰ ਦੋ ਚਾਰ ਦਿਨ ਰੁਕ ਜਾ, ਹਫ਼ਤਾ ਰੁਕ ਜਾ, ਇੱਕ ਹਫ਼ਤਾ ਹੋਰ ਰੁਕ ਜਾ, ਤੇਰਾ ਮੈਂ ਮੈਟਰ ਸੋਲਵ ਕਰ ਦਿੰਦਾ।
ਹੂੰ ਜੀ।
ਇਹੀ ਕਹਿੰਦੇ ਰਹੇ, ਪਰ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਮੈਟਰ ਸਰ ਕੋਈ ਸੋਲਵ ਕਰਨਾ।
ਰਾਜਨ ਅੰਗੁਰਾਲ ਨਾਲ ਆਖਰੀ ਵਾਰ ਗੱਲਬਾਤ ਕਦੋਂ ਹੋਈ ਹੈ?
ਇਹ ਰਾਜਨ ਅੰਗੁਰਾਲ ਨਾਲ ਜੀ ਮੇਰੀ ਹੋਈ ਹੈ ਤਿੰਨ ਚਾਰ ਦਿਨ ਪਹਿਲਾਂ ਗੱਲ ਹੋਈ। ਮੈਨੂੰ ਅਯੂਬ ਖਾਨ ਦੇ ਸਰ ਤਿੰਨ ਫੋਨ ਆਏ ਵੀ ਤੂੰ ਰਾਜਨ ਭਾਈ ਨਾਲ ਗੱਲ ਕਰ, ਰਾਜਨ ਭਾਈ ਨਾਲ।
ਹੂੰ
ਮੈਂ ਕਿਹਾ ਭਾਈ ਮੈਂ ਰਾਜਨ ਅੰਗੁਰਾਲ ਨਾਲ ਕੀ ਗੱਲ ਕਰਨੀ ਹੈ, ਤੁਸੀਂ ਦੱਸ ਦਿਓ ਵੀ ਕੀ ਮੈਟਰ ਹੈ, ਤੁਸੀਂ ਤੁਹਾਡੇ ਨਾਲ ਹੀ ਸਾਰੀ ਗੱਲਬਾਤ ਹੁੰਦੀ ਹੈ।
ਹੂੰ ਹੂੰ
ਨਹੀਂ ਕਹਿੰਦੇ ਤੂੰ ਫੋਨ ਕਰ, ਤੇਰਾ ਮੈਟਰ ਸੋਲਵ ਕਰਨ ਲੱਗੇ, ਤੇਰਾ ਮੈਟਰ ਸੋਲਵ ਕਰਨ।
ਹੂੰ
ਉਹਦੀ ਵੀ ਰਿਕਾਰਡਿੰਗ ਪਈ ਹੈ ਮੇਰੇ ਕੋਲ। ਤੇ ਜਦੋਂ ਮੈਂ ਫੋਨ ਕੀਤਾ ਰਾਜਨ ਅੰਗੁਰਾਲ ਨੂੰ, ਉਹ ਕਹਿੰਦੇ ਤੂੰ ਮੈਨੂੰ ਫੋਨ ਕਿਉਂ ਕਰ ਰਿਹਾ ਬਾਰ-ਬਾਰ?
ਜੀ। ਹੂੰ
ਮੈਂ ਕਿਹਾ ਸਰ ਤਾਂ ਕਿਹਾ ਮੈਨੂੰ ਫੋਨ ਕਰਨ ਨੂੰ, ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂ ਉਹਨੂੰ।
ਹੂੰ
ਮਤਲਬ ਇਹ ਸਰ ਇਹ ਸਾਰੇ ਜਣੇ ਜਦੋਂ ਸਲੀਮ ਨਾਲ ਗੱਲ ਕਰਦੇ ਆ, ਉਹ ਅਯੂਬ ਖਾਨ ਤੋਂ ਗੱਲ ਪਾ ਦਿੰਦਾ, ਅਯੂਬ ਨਾਲ ਕਰੋ ਗੱਲ, ਅਯੂਬ ਨਾਲ ਗੱਲ ਕਰੋ, ਉਹ ਕਹਿੰਦਾ ਰਾਜਨ ਅੰਗੁਰਾਲ ਨਾਲ ਗੱਲ ਕਰੋ, ਰਾਜਨ ਅੰਗੁਰਾਲ ਨਾਲ ਗੱਲ ਕਰਦੇ ਆ, ਉਹ ਕਹਿੰਦਾ ਮੇਰੇ ਨਾਲ ਗੱਲ ਹੀ ਕਿਉਂ ਕਰਦੇ ਆ।
ਹੂੰ ਹੂੰ ਹੂੰ
ਇਹ ਸਰ ਪਤਾ ਨਹੀਂ ਇਹ ਤਿੰਨੋਂ ਜਣੇ ਖਿਚੜੀ ਜਿਹੀ ਪਕਾਈ ਜਾਂਦੇ।
ਜੀ। ਇਹ ਪੈਸੇ ਤੁਸੀਂ ਕਦੋਂ ਦਿੱਤੇ ਸੀ ਜੀ, ਇਹ ਜਿਹੜਾ ਤੁਸੀਂ ਪੰਜ ਲੱਖ ਵੀਹ ਹਜ਼ਾਰ ਦਾ ਜ਼ਿਕਰ ਕਰ ਰਹੇ ਹੋ?
ਸਰ ਇਹ ਲਾਸਟ ਈਅਰ ਜਦੋਂ ਇਹਨਾਂ ਨਾਲ ਆਪਣੀ ਗੱਲਬਾਤ ਸ਼ੁਰੂ ਹੋਈ ਨਾ ਸਰ, ਇਹਨਾਂ ਨੇ ਸ਼ੁਰੂਆਤ 'ਚ ਹੀ ਲੈ ਲਏ ਸਾਡੇ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ। ਅਸੀਂ ਬੈਂਕ 'ਚੋਂ ਕਢਾ ਕੇ ਪੈਸੇ ਦਿੱਤੇ ਆ, ਉਹਦੀ ਵੀ ਰਸੀਦਾਂ ਮਿਲ ਜਾਣਗੀਆਂ। ਜਦੋਂ ਜਿੱਦਾਂ ਇਹਨਾਂ ਨੂੰ ਪੈਸੇ ਦਿੱਤੇ, ਉਹ ਬੈਂਕ 'ਚੋਂ ਕਢਾ ਕੇ ਦਿੱਤੇ ਆ।
ਇਹ ਰਾਜਨ ਅੰਗੁਰਾਲ ਨੂੰ ਪੈਸੇ ਦਿੱਤੇ ਸੀ ਜਾਂ ਅਯੂਬ ਖਾਨ ਨੂੰ ਪੈਸੇ ਜਾਂ ਸਲੀਮ ਪੈਸੇ ਦਿੱਤੇ ਕਿਸ ਨੂੰ ਸੀ ਤੁਸੀਂ?
ਸਰ ਇਹ ਜਿਹੜਾ ਇਹ ਸਲੀਮ ਆ ਜਿਹੜਾ, ਇਹਦਾ ਸ਼ੋਰੂਮ ਆ ਜੀ ਬੂਟਾ ਮੰਡੀ ਦੇ ਵਿੱਚ ਸ਼ੂਜ਼ ਦਾ, ਅਸੀਂ ਉੱਥੇ ਜਾ ਕੇ ਪੈਸੇ ਦਿੱਤੇ।
ਹੂੰ ਜੀ, ਤੁਸੀਂ ਉਦੋਂ ਇੰਡੀਆ ਆਏ ਹੋਏ ਸੀ?
ਨਹੀਂ, ਮੈਂ ਇੰਡੀਆ ਨਹੀਂ ਆਇਆ ਜੀ, ਮੈਂ ਦੋ ਹਜ਼ਾਰ ਉੱਨੀ ਤੋਂ ਇੰਡੀਆ ਨਹੀਂ ਆਇਆ।
ਹੂੰ। ਹੁਣ ਤੁਸੀਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀ ਚਾਹੁੰਦੇ ਹੋ, ਜੇਕਰ ਤੁਹਾਡੇ ਦੋਸ਼ ਸਹੀ?
ਕਾਰਵਾਈ ਸਰ ਜਿਹੜੇ ਇਹਨਾਂ ਨੇ ਸਾਡੇ ਜਿਹੜੇ ਸਰ ਸਾਡੇ ਤੋਂ ਇਹਨਾਂ ਨੇ ਪੈਸੇ ਲਏ ਆ, ਸਾਡਾ ਕੰਮ ਤਾਂ ਕੋਈ ਹੋਇਆ ਨਹੀਂ, ਸਾਡੇ ਅਗੇਂਸਟ ਕੰਮ ਹੋਇਆ, ਸਾਡੇ ਪੈਸੇ ਵਾਪਸ ਕਰ ਦੇਣ ਸਾਨੂੰ।
ਹੂੰ। ਹੂੰ।
ਇਹ ਹੋਰ ਸਾਨੂੰ ਕੋਈ ਇਹਦਾ ਨਹੀਂ ਅਹ, ਕੀ ਲੈਣਾ। ਪਰ ਸਰ ਇਹਨਾਂ ਤੇ ਕਾਰਵਾਈ ਇੱਦਾਂ ਹੋਣੀ ਚਾਹੀਦੀ ਹੈ, ਪੁਲਿਸ ਅਫਸਰ ਦਾ ਡੀਐਸਪੀ ਸਾਹਿਬ ਦਾ ਨਾਮ ਲੈ ਕੇ, ਐਸਪੀ ਸਾਹਿਬ ਦਾ ਨਾਮ ਲੈ ਕੇ ਪੈਸੇ ਲਈ ਜਾਂਦੇ ਆ, ਤੇ ਪੁਲਿਸ ਅਫਸਰ ਦਾ ਵੀ ਛਵੀ ਖਰਾਬ ਕਰਦੇ ਆ ਇੱਦਾਂ ਦੇ ਬੰਦੇ ਸਰ।
ਹੂੰ। ਤੁਸੀਂ ਐਸ ਤੁਸੀਂ ਐਸਪੀ ਸਾਹਿਬ ਨਾਲ ਗੱਲ ਕੀਤੀ? ਐਸਪੀ ਸਾਹਿਬ ਨੂੰ ਦੱਸਿਆ ਕਿ ਸਾਡੇ ਤੋਂ ਪੈਸੇ ਲੈ ਲਏ ਗਏ ਨੇ ਤੁਹਾਡੇ ਨਾਂ ਤੇ, ਜਾਂ ਡੀਐਸਪੀ ਨੂੰ ਦੱਸਿਆ?
ਹਾਂਜੀ ਸਰ, ਉਹਨਾਂ ਨੇ ਮੇਰੇ ਨਾਲ ਬੜੀ ਵਧੀਆ ਗੱਲ ਕੀਤੀ। ਉਹ ਕਹਿੰਦੇ ਬੜੀ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਇਹਨਾਂ ਦੇ ਨੰਬਰ ਵੀ ਭੇਜੇ, ਉਹਨਾਂ ਨਾਲ ਗੱਲ ਕੀਤੀ ਸੀਗੀ, ਉਹਨਾਂ ਨੂੰ ਰਿਕਾਰਡਿੰਗ ਵੀ ਭੇਜੀ ਹੈ।
ਹੂੰ।
ਅਹ, ਅਹ, ਮੇਰੀ ਫਰਾਈਡੇ ਗੱਲ ਹੋਈ ਸੀ, ਫਿਰ ਸੈਟਰਡੇ ਸੰਡੇ ਦਾ ਜਦੋਂ ਛੁੱਟੀ ਹੁੰਦੀ ਹੈ।
ਹੂੰ।
ਅੱਜ ਮੈਂ ਦੁਬਾਰਾ ਉਹਨਾਂ ਨੂੰ ਫੋਨ ਕਰਕੇ ਉਹਨਾਂ ਨਾਲ ਫਿਰ ਦੁਬਾਰਾ ਵੀ ਗੱਲ ਕਰੂੰਗਾ।
ਹੂੰ।
ਸਰ ਉਹਨਾਂ ਨੇ ਨਹੀਂ ਕੋਈ ਪੈਸਾ ਲਿਆ ਪੁਲਿਸ ਅਫਸਰ ਨੇ।
ਹੂੰ। ਹੂੰ। ਤੁਸੀਂ ਇੱਕ ਬੜੇ ਲੰਬੇ ਚੌੜੇ ਇਲਜ਼ਾਮ ਲਗਾਏ ਨੇ, ਤੁਹਾਡੇ ਖਿਲਾਫ ਜਿਹੜੀ ਕੰਪਲੇਂਟ ਸੀ ਉਹਦੇ ਵਿੱਚ ਐਫ ਆਈ ਆਰ ਰਜਿਸਟਰਡ ਹੋ ਚੁੱਕੀ ਹੈ? ਕਿਹੜੇ ਸੈਕਸ਼ਨ ਦੇ ਵਿੱਚ ਹੋਈ ਆ, ਕਿਹੜੇ ਆਰਟੀਕਲ ਜਿਹੜੀ ਹੈਗੀ ਆ, ਉਹਦੇ ਧਾਰਾ ਜਿਹੜੀ ਹੈਗੀ ਉਸ ਦੇ ਵਿੱਚ ਹੈ?
ਸਰ ਮੈਨੂੰ ਜ਼ਿਆਦਾ ਲਾਅ ਨਹੀਂ ਪਤਾ ਹੈਗਾ ਇੰਡੀਆ ਦੇ ਕਾਨੂੰਨ ਦੇ, ਬਸ ਫੋਰ ਟਵੰਟੀ ਦਾ ਜਿਹੜਾ ਹੈਗਾ ਨਾ, ਇਹ ਇਹਦੇ ਸਾਡੇ ਤੇ ਐਫ ਆਈ ਆਰ ਲੌਜ ਹੋਈ ਹੈ ਸਾਡੇ ਅਗੇਂਸਟ, ਉਹਦੀ ਇਨਕੁਆਇਰੀ ਚੱਲਦੀ ਪਈ ਹੈ ਜੀ।
ਹੂੰ। ਹੂੰ। ਜੀ।
ਹਾਂਜੀ।
ਤਾਂ ਸਾਹਮਣੇ ਧਿਰ ਕੌਣ ਆ ਜੀ, ਥਰਡ ਪਾਰਟੀ ਕੌਣ ਆ ਜੀ ਉਸ ਪੂਰੇ ਮਾਮਲੇ ਦੇ ਵਿੱਚ?
ਥਰਡ ਪਾਰਟੀ ਸਰ ਇਹ ਨਾ ਬੋਪਾ ਰਾਏ ਇੱਕ ਡੇਰਾ ਆ ਸੰਤਾਂ, ਉਹਨਾਂ ਦਾ ਉਹਨਾਂ ਦਾ ਬ੍ਰਦਰ ਆ। ਤੇ ਸਾਨੂੰ ਸੰਤਾਂ ਨੇ ਕਿਹਾ ਸੀ ਵੀ ਮੇਰਾ ਭਰਾ ਇੱਥੇ ਤੰਗ ਪਰੇਸ਼ਾਨ ਬਹੁਤ ਕਰਦਾ, ਇਹਦਾ ਬਾਹਰ ਦਾ ਕਿਤੇ ਕੰਮ ਕਰ ਦੋ।
ਹੂੰ।
ਹੁਣ ਬਾਹਰ ਦਾ ਜਦੋਂ ਉਹਦਾ ਕੰਮ ਹੋ ਗਿਆ, ਆ ਕੇ ਨਹੀਂ ਰਿਹਾ, ਆ ਕੇ ਉਹਨਾਂ ਨੇ ਕੰਪਲੇਂਟ ਦੇ ਦਿੱਤੀ।
ਹੂੰ। ਹੂੰ।
ਉਹ ਹੁਣ ਪੁਲਿਸ ਵਾਲੇ ਕਹਿੰਦੇ ਤੁਸੀਂ ਟਰੈਵਲ ਏਜੰਟ ਥੋੜ੍ਹਾ ਆ, ਤੁਸੀਂ ਤਾਂ ਕਿਸੇ ਦਾ ਕੰਮ ਹੀ ਨਹੀਂ ਕਰਾ ਸਕਦੇ। ਯਾਰ ਯਾਰੀ ਦੋਸਤੀ ਰਿਸ਼ਤੇਦਾਰੀ 'ਚ ਆਪਾਂ ਕਿਸੇ ਦੀ ਹੈਲਪ ਕਰ ਦਈਦੀ ਆ। ਉਹ ਸਰ ਬਾਅਦ 'ਚ ਸਾਨੂੰ ਕਹਿਣ ਲੱਗ ਪਏ ਤੁਸੀਂ ਟਰੈਵਲ ਏਜੰਟ ਨਹੀਂ ਹੈਗੇ, ਤੁਸੀਂ ਕਿਉਂ ਇਹਦਾ ਕੰਮ ਕਰਵਾਇਆ, ਤੁਸੀਂ ਇੱਦਾਂ ਕਿਉਂ ਕੰਮ ਕਰਾਇਆ। ਇਹ ਕਿਹੜਾ ਸਰ ਦੋ ਨੰਬਰ 'ਚ ਕੋਈ ਕੰਮ ਕਰਾਇਆ, ਕੰਮ ਸਾਰਾ ਉਹਦਾ ਲੀਗਲ।
ਤੁਸੀਂ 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 ਉਹਨਾਂ ਨੂੰ ਨਿਊਜ਼ੀਲੈਂਡ ਲੈ ਗਏ ਸੀ ਕਿ ਆਸਟ੍ਰੇਲੀਆ ਲੈ ਕੇ ਗਏ ਸੀ?
ਸਰ ਨਿਊਜ਼ੀਲੈਂਡ, ਮੈਂ ਨਿਊਜ਼ੀਲੈਂਡ ਲੈ ਕੇ।
ਤੁਸੀਂ ਨਿਊਜ਼ੀਲੈਂਡ ਲੈ ਗਏ ਸੀ, ਉਹ ਉੱਥੇ ਨਿਊਜ਼ੀਲੈਂਡ ਨਹੀਂ ਰਹੇ ਤੇ ਉਹ ਭਾਰਤ ਵਾਪਸ ਆ ਗਏ।
ਹਾਂਜੀ।
ਆ ਕੇ ਉਹਨਾਂ ਨੇ ਤੁਹਾਡੇ ਤੇ ਉਹਨਾਂ ਨੇ ਇੱਥੇ
ਪੈਸਿਆਂ ਦਾ ਮੈਟਰ ਸੀਗਾ, ਉਹਨਾਂ ਨਾਲ ਅਸੀਂ ਸੋਲਵ ਕਰ ਲੈਣਾ ਸੀ, ਸਾਨੂੰ ਇਹਨਾਂ ਨੇ ਸੋਲਵ ਨਹੀਂ ਕਰਨ ਦਿੱਤਾ। ਅਸੀਂ ਤਾਂ ਸਾਰੇ ਸਿਰਫ ਇਸ ਕਰਕੇ ਇਹਨਾਂ ਕੋਲ ਗਏ ਸੀਗੇ। ਪੁਲਿਸ ਇੱਕਦਮ, ਮੇਰੇ ਮਦਰ ਫਾਦਰ ਸੀਨੀਅਰ ਸਿਟੀਜ਼ਨ ਆ, ਉਹਨਾਂ ਤੇ ਐਕਸ਼ਨ ਲੈ ਨਾ ਲੈਣ, ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ, ਵੀ ਇੱਕ ਵਾਰੀ ਸਾਨੂੰ ਮੈਟਰ ਸੋਲਵ। ਜਦੋਂ ਅਸੀਂ ਗਏ ਉੱਥੇ, ਇਹ ਕਹਿੰਦੇ ਵੀ ਤੁਸੀਂ ਉਹਨਾਂ ਨਾਲ ਰਾਜੀਨਾਮਾ ਨਹੀਂ ਕਰਨਾ, ਜੇ ਤੁਸੀਂ ਉਹਨਾਂ ਨਾਲ ਰਾਜੀਨਾਮਾ ਕਰਨ ਗਏ, ਅਸੀਂ ਕੋਈ ਗੱਲ ਕੀਤੀ, ਅਸੀਂ ਤੁਹਾਡੇ ਅਗੇਂਸਟ ਭੁਗਤ।
ਹੂੰ।
ਸਰ ਹੁਣ ਮੇਰੇ ਮਦਰ ਫਾਦਰ ਦੋਨੇ ਸੀਨੀਅਰ ਸਿਟੀਜ਼ਨ ਹੈਗੇ, ਉਹ ਡਰ ਗਏ, ਕਹਿੰਦੇ ਵੀ ਚੱਲ ਇਹ ਕੰਮ ਕਰ ਇਹਨਾਂ ਨੂੰ ਕਰਨ ਦਿਓ।
ਤੁਹਾਨੂੰ ਨੇ ਤੁਹਾਡੇ ਤੁਹਾਡੇ ਤੇ ਉਹਨਾਂ ਨੇ ਐਲੀਗੇਸ਼ਨ ਕੀ ਲਗਾਏ ਨੇ ਜੀ ਇਸ ਮੈਟਰ ਦੇ ਵਿੱਚ?
ਐਲੀਗੇਸ਼ਨ ਇਹ ਲੈ ਕੇ ਲਗਾਏ ਵੀ ਇਹ ਸਾਨੂੰ ਨਿਊਜ਼ੀਲੈਂਡ ਲੈ ਕੇ ਗਿਆ, ਇਹਨਾਂ ਨੇ ਆਸਟ੍ਰੇਲੀਆ ਲੈ ਕੇ ਜਾਣਾ ਸੀ, ਸਾਨੂੰ ਲੈ ਕੇ ਨਹੀਂ ਗਿਆ, ਅਹ ਮੈਂ ਵਾਪਸ ਆ ਗਿਆ, ਵੀ ਸਾਡੇ ਪੈਸੇ ਵਾਪਸ ਕਰਵਾਓ।
ਹੂੰ। ਜੀ। ਇਸ ਤੋਂ ਤੁਸੀਂ ਐਲੀਗੇਸ਼ਨਾਂ ਤੋਂ, ਪਰਚੇ ਤੋਂ ਡਰ ਮਾਰੇ ਜਾਂ ਕਾਰਵਾਈ ਤੋਂ ਡਰ ਮਾਰੇ ਤੁਸੀਂ ਸ਼ੀਤਲ ਅੰਗੁਰਾਲ ਤੱਕ ਸੰਪਰਕ ਸਾਧਿਆ।
ਹਾਂਜੀ ਹਾਂਜੀ।
ਕਿਸ ਦੇ ਰਾਹੀਂ ਸੰਪਰਕ, ਸਭ ਤੋਂ ਪਹਿਲਾ ਵਿਅਕਤੀ ਕੌਣ ਸੀ ਜਿਸ ਨੇ ਤੁਹਾਡੀ ਅਪਰੋਚ ਕਰਾਈ ਜਾਂ ਜਿਸ ਨੇ ਕਿਹਾ?
ਸਲੀਮ ਜਿਹੜੇ ਬੂਟਾ ਮੰਡੀ ਸ਼ੋਰੂਮ ਹੈ ਸ਼ੂਜ਼ ਦਾ, ਉਹ ਉਹਨਾਂ ਦਾ ਜਿਹੜਾ ਸ਼ੋਰੂਮ ਆ ਉਹ ਮੇਰੇ ਭੂਆ ਦੇ ਘਰ ਦੇ ਨੈਕਸਟ ਡੋਰ ਉਹਨਾਂ ਦਾ ਸ਼ੋਰੂਮ ਆ, ਤੇ ਉਹ ਉਹਨਾਂ ਨੇ ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ, ਤੇ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਇੱਦਾਂ ਇੱਦਾਂ ਆਹ ਮੈਟਰ ਹੋਇਆ ਵੀ ਮੇਰੇ ਤੇ ਪੁਲਿਸ ਕੰਪਲੇਂਟ ਹੋ ਗਈ ਹੈ।
ਜੀ ਜੀ ਜੀ
ਉਹ ਕਹਿੰਦੇ ਕੋਈ ਗੱਲ ਨਹੀਂ, ਪੁਲਿਸ ਕੰਪਲੇਂਟ ਹੋ ਗਈ ਆ।
ਹੂੰ
ਮੇਰਾ ਕਜ਼ਨ ਅਯੂਬ ਖਾਨ ਜਿਹੜਾ ਉਹਨਾਂ ਦੇ ਤਾਏ ਦਾ ਲੜਕਾ ਆ, ਉਹ ਕਹਿੰਦੇ ਵੀ ਉਹ ਸ਼ੀਤਲ ਅੰਗੁਰਾਲ ਨਾਲ ਬਹੁਤ ਕਲੋਜ਼ ਆ, ਕਿਉਂਕਿ ਜਲੰਧਰ 'ਚ ਲੋਕਲ ਐਮ ਐਲ ਏ ਆ, ਤੇ ਡੀ ਐਸ ਪੀ ਸਾਹਿਬ ਨਾਲ ਗੱਲ ਕੀਤੀ ਆ ਵੀ ਤੁਹਾਨੂੰ ਟਾਈਮ ਲੈ ਦਿੰਦੇ, ਤੁਸੀਂ ਰਾਜੀਨਾਮਾ ਕਰ ਲਓ ਜਾਂ ਕੁਛ ਵੀ ਕਰ ਲਓ।
ਹੂੰ ਹੂੰ
ਪਰ ਉਹ ਸਰ ਇਹਨਾਂ ਨੇ ਗੇਮ ਹੋਰ ਘੁਮਾਤੀ।
ਜੀ ਜੀ। ਹੁਣ ਤੁਹਾਡੇ ਮਾਤਾ ਪਿਤਾ ਇੰਡੀਆ ਨੇ ਜਾਂ ਆਸਟ੍ਰੇਲੀਆ ਚਲੇ?
ਆਸਟ੍ਰੇਲੀਆ ਨੇ ਸਰ ਜਿਹੜੇ ਵੀਹ ਹਜ਼ਾਰ ਸਾਡੇ ਤੋਂ ਪੰਜ ਲੱਖ ਵੀਹ ਹਜ਼ਾਰ ਐਕਸਟਰਾ ਲਏ ਨਾ ਇਹਨਾਂ ਨੇ, ਇਹਨਾਂ ਨੇ ਕਿਹਾ ਵੀ ਤੁਹਾਡੇ ਹੱਕ 'ਚ ਸਾਰੀ ਰਿਪੋਰਟ ਹੋ ਗਈ ਹੈ, ਤੁਹਾਨੂੰ ਤੁਹਾਡੇ ਤੇ ਕੋਈ ਪਰਚਾ ਨਹੀਂ ਹੋਊਗਾ, ਤੁਸੀਂ ਜਾਓ।
ਹੂੰ
ਵੀਹ ਹਜ਼ਾਰ ਰੁਪਏ ਰੀਡਰ ਨੇ ਲਏ ਆ, ਲੈਣੇ ਆ ਐਸ ਪੀ ਉਹਦੇ ਡੀ ਐਸ ਪੀ ਦੇ ਰੀਡਰ ਨੇ ਤੁਹਾਡੇ ਹੱਕ 'ਚ ਰਿਪੋਰਟ ਕਰਨ ਦੇ, ਤੇ ਉਹ ਕਹਿੰਦੇ ਅਸੀਂ ਫਾਈਲ ਵੀ ਪੜ੍ਹ ਲਈ ਆ, ਤੁਹਾਡੇ ਹੱਕ 'ਚ ਰਿਪੋਰਟ ਹੋ ਗਈ, ਤੁਸੀਂ ਮਹੀਨੇ ਦੋ ਮਹੀਨੇ ਬਾਅਦ ਆਰ ਟੀ ਆਈ ਪਾ ਲਿਓ, ਤੁਹਾਡਾ ਪਰਚੇ 'ਚ ਕੋਈ ਪਰਚਾ ਨਹੀਂ ਹੋਊਗਾ, ਤੁਸੀਂ ਸਾਰੇ ਕਲੀਨ ਆਊਟ ਹੋ ਜਾਓਗੇ।
ਹੂੰ ਹੂੰ ਟੋਟਲ ਟੋਟਲ ਕਿੰਨੇ ਪੈਸੇ ਤੁਹਾਡੇ ਵੱਲੋਂ ਗਏ ਆ ਜੀ?
ਸਰ ਪੰਜ ਲੱਖ ਵੀਹ ਹਜ਼ਾਰ ਸਾਡੇ ਤੋਂ ਕੈਸ਼ ਲਏ, ਸਾਡੇ ਤੋਂ ਦੋ ਦੋ ਲੱਖ ਅੱਠ ਹਜ਼ਾਰ ਦੀ ਹੋਰ ਡਿਮਾਂਡ ਕਰਦੇ ਸੀ।
ਜੀ
ਇੱਕ ਲੱਖ ਅੱਠ ਹਜ਼ਾਰ ਦਾ ਉਹ ਕਹਿੰਦੇ ਅਯੂਬ ਨੇ ਫੋਨ ਲਿਆ ਇਸ ਮੈਟਰ 'ਚ ਹੈਲਪ ਕਰਨ ਦਾ, ਇੱਕ ਲੱਖ ਉਹ ਕਹਿੰਦੇ ਐਸ ਪੀ ਸਾਹਿਬ ਨੇ ਹੋਰ ਡਿਮਾਂਡ ਕੀਤੀ ਸੀ ਉਹਦੇ ਉਹਦੀ ਵੀ ਸਰ ਮੇਰੇ ਕੋਲ ਰਿਕਾਰਡਿੰਗ ਪਈ ਆ ਫੋਨ ਡਿਮਾਂਡ ਦੀ, ਤੇ ਐਸ ਪੀ ਸਾਹਿਬ ਨੂੰ ਜਿਹੜਾ ਲੱਖ ਰੁਪਈਆ ਦੇ ਕੇ ਉਹਨਾਂ ਦੀ ਉਹਨਾਂ ਨੇ ਨਾਮ ਲਿਆ, ਕਹਿੰਦੇ ਢਿੱਲੋਂ, ਐਸ ਪੀ ਢਿੱਲੋਂ ਨੂੰ ਪੈਸੇ ਦੇ ਕੇ ਆਏ ਰਿਕਾਰਡਿੰਗ ਦੇ ਵਿੱਚ।
ਹੂੰ ਹੂੰ ਜੀ ਹੂੰ ਜੀ ਜੀ। ਤਾਂ ਇਹ ਪੂਰਾ ਮਾਮਲਾ ਕਿਤੇ ਸੰਦੀਪ ਇਸ ਕਰਕੇ ਤਾਂ ਨਹੀਂ ਅਸੀਂ ਵਾਰ-ਵਾਰ ਤੁਹਾਨੂੰ ਇਹ ਸਵਾਲ ਤਾਂ ਕਰ ਰਹੇ ਹਾਂ ਕਿ ਇਲੈਕਸ਼ਨ ਦਾ ਟਾਈਮ ਚੱਲ ਰਿਹਾ, ਕਿ ਤੁਹਾਨੂੰ ਲੱਗਿਆ ਕਿ ਸ਼ਾਇਦ ਇਹ ਤਾਂ ਦੂਸਰੀ ਵਾਰ ਸਾਨੂੰ ਸਵਾਲ ਕਰਨਾ ਪੈ ਗਿਆ?
ਨਹੀਂ ਸਰ, ਇਲੈਕਸ਼ਨ ਪਹਿਲਾਂ ਵੀ ਤਾਂ ਹੋ ਕੇ ਗਈ ਹੈ, ਉਸ ਤੋਂ ਵੀ ਇਹਨਾਂ ਨੇ ਟਾਈਮ ਲਿਆ ਸੀ ਸਾਡੇ ਤੋਂ ਵੀ ਇਲੈਕਸ਼ਨ ਹੋ ਲੈਣ ਦਿਓ, ਉਸ ਤੋਂ ਬਾਅਦ ਤੁਹਾਨੂੰ ਪੈਸੇ ਵਾਪਸ ਕਰ ਦਾਂਗੇ। ਉਸ ਦੀ ਵੀ ਰਿਕਾਰਡਿੰਗ ਮੇਰੇ ਕੋਲ ਪਈ ਹੈ।
ਹੂੰ
ਇਹਨਾਂ ਨੇ ਸਾਨੂੰ ਸਲੀਮ, ਹਾਂਜੀ, ਅਸੀਂ ਉਦੋਂ ਜੇ ਇਲੈਕਸ਼ਨ ਕਰਕੇ ਕਰਨਾ ਹੁੰਦਾ ਤੇ ਉਦੋਂ ਉਦੋਂ ਵੀ ਕਰ ਸਕਦੇ ਸੀਗੇ।
ਪੈਸੇ ਨਹੀਂ ਜੀ।
ਹਾਂਜੀ।
ਤਾਂ ਸਾਡੇ ਨਾਲ ਇਹ ਸੰਦੀਪ ਕੁਮਾਰ ਸੀ, ਆਸਟ੍ਰੇਲੀਆ ਤੋਂ ਜੁੜੇ ਸੀ, ਔਰ ਇਹ ਇੱਕ ਧਿਰ ਦੇ ਦੋਸ਼ ਨੇ। ਇਹ ਇਹਨਾਂ ਵੱਲੋਂ ਸੰਦੀਪ ਕੁਮਾਰ ਵੱਲੋਂ ਦੋਸ਼ ਲਗਾਏ ਗਏ ਨੇ ਕਿ ਇੱਕ ਕੇਸ ਦੇ ਵਿੱਚੋਂ ਸਾਡੇ ਪਰਚੇ ਦੇ ਵਿੱਚੋਂ ਜਾਂ ਪਰਚਾ ਨਾ ਹੋਣ ਦੀ ਸੂਰਤ ਦੇ ਵਿੱਚ ਸਾਡੇ ਤੋਂ ਪੰਜ ਲੱਖ ਵੀਹ ਹਜ਼ਾਰ ਰੁਪਇਆ ਜਿਹੜਾ ਸ਼ੀਤਲ ਅੰਗੁਰਾਲ ਵੱਲੋਂ ਲਿਆ ਗਿਆ ਸੀ। ਤਾਂ ਤੀਸਰੀ ਧਿਰ ਜਿਨ੍ਹਾਂ ਜਿਸ ਨੇ ਇਹ ਪਰਚਾ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਸ਼ੀਤਲ ਅੰਗੁਰਾਲ ਜਿਹੜੇ ਹੈਗੇ ਨੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਪੱਖ ਵੀ ਜ਼ਰੂਰ ਲਾਜ਼ਮੀ ਤੌਰ ਤੇ ਲਿਆ ਜਾਵੇਗਾ। ਬਹਿਰਹਾਲ ਜਿਹੜਾ ਗਾ ਇਲੈਕਸ਼ਨ ਮੋਡ ਦੇ ਵਿੱਚ ਜਲੰਧਰ ਜਿਮਨੀ ਚੋਣ ਹੋ ਰਹੀ ਹੈ, ਔਰ ਇਸ ਵਕਤ ਜਿਹੜਾ ਹੈਗਾ ਸ਼ੀਤਲ ਅੰਗੁਰਾਲ ਤੇ ਵੱਡੇ ਇਲਜ਼ਾਮ ਜਿਹੜੇ ਹੈਗੇ ਨੇ ਉਹ ਆਸਟ੍ਰੇਲੀਆ ਵਾਸੀ ਜਿਹੜੇ ਹੈਗੇ ਸੰਦੀਪ ਕੁਮਾਰ ਨੇ ਲਗਾਏ ਨੇ। ਸਿੱਧੇ ਤੌਰ ਤੇ ਪੰਜ ਲੱਖ ਵੀਹ ਹਜ਼ਾਰ ਰੁਪਏ ਜਿਹੜੇ ਹੈਗੇ ਇੱਕ ਕੇਸ ਦੇ ਵਿੱਚੋਂ ਉਹਨਾਂ ਦਾ ਨਾਮ ਵਾਪਸ ਕਰਾਉਣ ਦੇ ਉਹ ਕਹਿ ਰਹੇ ਨੇ ਕਿ ਸਾਡੇ ਤੋਂ ਠੱਗੇ ਗਏ ਨੇ। ਧੰਨਵਾਦ।